ਆ ਪਿੱਛੇ ਜੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ, ਕਹਿੰਦੇ ਲੋਕ ਸਰੋਪੇ ਦੇਈ ਗਏ, ਬਾਅਦ ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ? ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੇ ਛੱਤਾਂ ਨੇ ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ, ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ ਪੁੱਤ ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ, ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੀ ਜਿਵੇਂ ਅਖਬਾਰ ਸਿੱਟਦਾ ਐ ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਵੀਰੋ, ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬਣਿਆ, ਇੱਕ ਰੁਪਈਏ ਦਾ ਕੋਈ ਲਾ ਦੇ, ਇੱਕ ਰੁਪਈਏ ਦਾ ਕਿ ਭਗਵੰਤ ਮਾਨ ਨੇ ਇੱਕ ਰੁਪਈਆ ਸਰਕਾਰ ਦਾ ਖਾ ਲਿਆ। ਵੀਰੋ, ਪੈਸੇ ਖਾਣ ਥੋੜੀ ਆਇਆ ਮੈਂ, ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਢਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਹਿੱਸਾ ਪਾਉਣ ਆਇਆ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ। ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਹੀ ਨਹੀਂ, ਕਿਉਂਕਿ ਦੋ ਸਾਲਾਂ ਦੇ ਸਿਰਫ ਦੋ ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਹੈ ਜ਼ੀਰੋ ਆਉਂਦਾ, ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਮਿੱਧੇ। ਵੀਰੋ, ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ। ਜਿਹੜੇ ਜਿਹੜਾ ਇੱਕ ਮਿੰਟ ਜੀ, ਇੱਕ ਮਿੰਟ ਬਾਅਦ 'ਚ ਕਰ ਲਈ ਜੀ ਗੱਲ, ਫਿਰ ਕੰਸੰਟਰੇਸ਼ਨ ਨਹੀਂ ਰਹਿੰਦੀ ਨਾ। ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ, ਬਾਅਦ 'ਚ ਸਰੋਪਾ ਸਾਹਿਬ ਦੇਣਾ, ਬਾਅਦ 'ਚ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ। ਸੋ ਆ ਆ ਚੀਜ਼ਾਂ ਲੈ ਕੇ ਤੁਹਾਡੇ ਕੋਲੇ ਆਇਆ ਵੀਰੋ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ, ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ, ਅਖਬਾਰਾਂ ਵਾਲਾ ਤੜਕੇ ਜਿਵੇਂ ਅਖਬਾਰ ਸਿੱਟਦਾ ਐ, ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਇਹ ਹਾਲਤ ਕਰ ਦਿੰਦੀ ਹੈ ਜਨਤਾ, ਪਬਲਿਕ, ਜਦੋਂ ਆਪਣੀ ਆਈ ਤੇ ਆ ਜੇ। ਸੋ ਵੀਰੋ, ਗੁਰਪ੍ਰੀਤ ਜੀਪੀ ਤੁਹਾਡੇ ਕੈਂਡੀਡੇਟ ਹੈ, ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ, ਬਹੁਤ ਮਿਹਨਤ ਕੀਤੀ ਹੈ, ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਉਹ ਜਿਹੜੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ। ਉਹਨਾਂ ਨੂੰ ਕੀ ਪਤਾ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ। ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੇਰਾਂ ਜ਼ੀਰੋ ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ, ਭਾਵੇਂ ਕਿਸੇ ਹੋਟਲ 'ਚ। ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੇ ਛੱਤਾਂ ਨੇ, ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ। ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ, ਪੁੱਤ ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ।
ਪਤਾ ਹੀ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਅੰਕੜੇ ਕਢਾਏ ਨੇ, ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਚੋਂ, ਉਹਦੇ ਨਾਲ ਪੰਜਾਬ ਦੇ ਵਿੱਚ ਅਠਵੰਜਾ ਲੱਖ ਸਤੱਤਰ ਹਜ਼ਾਰ ਅਠਵੰਜਾ ਲੱਖ ਸਤੱਤਰ ਹਜ਼ਾਰ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ। ਇਹ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ, ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਟੋਲ ਪਲਾਜ਼ੇ। ਅਠਵੰਜਾ ਲੱਖ ਸਤੱਤਰ ਹਜ਼ਾਰ ਇੱਕ ਦਿਨ ਦਾ, ਕਿਸੇ ਦਾ ਦੋ ਸੌ ਬਚ ਗਿਆ, ਕਿਸੇ ਦਾ ਪੰਜ ਸੌ ਬਚ ਗਿਆ, ਕਰ ਕਰਾ ਕੇ ਲਗਭਗ ਸੱਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜੇ ਕਹਿੰਦੇ ਇੱਥੇ Sukhbir ਬਾਦਲ ਆਇਆ ਸੀ, ਕਹਿੰਦੇ ਲੋਕ ਸਰੋਪੇ ਦੇਈ ਗਏ, ਬਾਅਦ 'ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ। ਸੋ ਵੀਰੋ, ਆਪਾਂ ਨੇ ਮਾਵਾਂ ਭੈਣਾਂ ਜਿਹੜੇ ਹਿਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਅਸ਼ੀਰਵਾਦ, ਇਹ ਬਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ, ਇਹ ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ, ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਵੀਰੋ ਵੀਰੋ ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬਣਿਆ, ਇੱਕ ਰੁਪਈਏ ਦਾ ਕੋਈ ਲਾ ਦੇ, ਇੱਕ ਰੁਪਈਏ ਦਾ ਕਿ ਭਗਵੰਤ ਮਾਨ ਨੇ ਇੱਕ ਰੁਪਈਆ ਸਰਕਾਰ ਦਾ ਖਾ ਲਿਆ। ਵੀਰੋ ਪੈਸੇ ਖਾਣ ਥੋੜੀ ਆਇਆ ਮੈਂ, ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਢਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਹਿੱਸਾ ਪਾਉਣ ਆਇਆ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਆਇਆ ਮੈਂ। ਸੋ ਆਹ ਜਿਹੜੇ ਅਫਵਾਹਾਂ ਫੈਲਾਉਂਦੇ ਆ ਕਿ ਫਲਾਨੇ ਨੂੰ ਫਲਾਨਾ ਖੜਾ ਕਰਤਾ, ਆਮ ਆਦਮੀ ਪਾਰਟੀ ਫਲਾਨੇ ਨੂੰ ਜਿਤਾਊ, ਅਸੀਂ ਤਾਂ ਆਪਦੇ ਤੇਰਾਂ ਜਿਤਾਉਣੇ ਨੇ ਬਾਈ। ਮੇਰੇ ਤੇਰਾਂ, ਮੇਰੇ ਤੇਰਾਂ ਦਾ ਮਤਲਬ ਹੈ ਮੇਰੇ ਆਪਣੇ, ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ ਤੇਰਾਂ ਜ਼ੁਬਾਨਾਂ ਮਿਲ ਜਾਣਗੀਆਂ। ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ ਤੇਰਾਂ ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮੱਤ ਬਖਸ਼ਣਗੇ, ਬਲ ਬਖਸ਼ਣਗੇ। ਤੇ ਫਿਰ ਪੰਜਾਬ ਦਾ ਇੱਕ ਅਠਿਆਨੀ ਵੀ, ਇੱਕ ਚੁਆਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। ਤੇਰਾਂ ਇਹ ਹੋ ਗਏ, ਚੌਦਵਾਂ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੇ ਸਾਰੇ ਜਿੱਤ ਰਹੇ ਹਾਂ, ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਅਸਾਮ ਚੋਂ ਵੀ ਜਿੱਤ ਰਹੇ ਹਾਂ। ਦਸ ਆਪਣੇ ਪਹਿਲੀ ਨੇ ਰਾਜ ਸਭਾ 'ਚ। ਵੀਰੋ ਜਦੋਂ ਪੈਂਤੀ ਚਾਲੀ ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਸ। ਜਦੋਂ ਪੈਂਤੀ ਚਾਲੀ ਹੋ ਗਏ, ਫਿਰ ਆਪਾਂ ਨੂੰ ਕੌਣ ਰੋਕ ਲੂ? ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਕੇਜਰੀਵਾਲ ਜੀ ਨਾਲ ਮੁਲਾਕਾਤ ਕਰਕੇ ਆਇਆ। ਮੈਨੂੰ ਪੁੱਛਿਆ, ਕਹਿੰਦੇ ਪੰਜਾਬ 'ਚ? ਮੈਂ ਕਿਹਾ ਜੀ ਤੇਰਾਂ ਜ਼ੀਰੋ। ਕਹਿੰਦੇ ਪੱਕਾ? ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਹਿੰਦੀ, ਇਹ ਮੈਨੂੰ ਜੇਲ੍ਹ 'ਚ ਕਰੀ ਬੈਠੇ ਆ, ਕੋਈ ਗੱਲ ਨਹੀਂ। ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ। ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ, ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਆ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋ ਗਏ, ਆ ਲੱਖਾਂ ਜਿਹੜੇ ਪੈਦਾ ਹੋ ਗਏ, ਇਹਨਾਂ ਦਾ ਕੀ ਕਰੋਗੇ? ਸੋ ਇਸ ਕਰਕੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਇਹਨਾਂ ਦਾ, ਇਹ ਬੀਜੇਪੀ ਵਾਲੇ, ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਇਹਨਾਂ ਦਾ ਮੁਕਾਬਲਾ ਨੋਟਾਂ ਨਾਲ ਹੈ। ਇਹਨਾਂ ਦਾ ਮੁਕਾਬਲਾ, ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ, ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ, ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ, ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ, ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ, ਸਾਡਾ ਮੁਕਾਬਲਾ ਬਾਜ਼ਾਰਾਂ 'ਚ ਰੌਣਕਾਂ ਵਾਪਸ ਲੈ ਕੇ ਆਉਣੀਆਂ, ਸਾਡਾ ਮੁਕਾਬਲਾ ਗਿੱਧੇ, ਭੰਗੜੇ, ਕੁਸ਼ਤੀਆਂ, ਛਿੰਝਾਂ ਪੈਣੀਆਂ। ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ। ਸਾਡਾ ਮੁਕਾਬਲਾ ਕਿਸੇ ਕਿਸੇ ਪਾਰਟੀ ਨਾਲ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਣਾ, ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ। ਮੈਂ ਕਿਹਾ ਜੀ ਇੱਕ ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦੱਬ ਕੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ, ਤੁਹਾਡੇ ਛੋਟੇ ਵੱਡੇ ਭਰਾ ਦੀ ਹੈ, ਭਗਵੰਤ ਮਾਨ ਦੀ ਹੈ।
ਸਾਰੇ ਹੱਥ ਖੜਾ ਕਰਕੇ ਤਾਂ ਭਗਵੰਤ ਸਿੰਘ ਮਾਨ।
ਸੋ ਵੀਰੋ, ਆ ਜਿਹੜਾ ਲਿਖਿਆ ਹੋਇਆ ਸੰਸਦ ਵਿੱਚ ਵੀ ਭਗਵੰਤ ਮਾਨ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਲੈਕਸ਼ਨ ਲੜ ਰਿਹਾ। ਮਤਲਬ ਇਹ ਹੈ, ਦਿੱਲੀ 'ਚ ਵੀ ਹੈ ਕਿ ਸੰਸਦ ਮੇਂ ਵੀ ਕੇਜਰੀਵਾਲ, ਯਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ, ਦਿੱਲੀ ਪੱਖੀ, ਲੋਕ ਪੱਖੀ ਸੋਚ, ਹਸਪਤਾਲ ਬਣਾਉਣ ਦੀ, ਸਕੂਲ ਬਣਾਉਣ ਦੀ, ਉਹ ਸੋਚ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ ਹੈ। ਵੀਰੋ, ਪਰਸੋਂ ਰਿਜ਼ਲਟ ਆਇਆ, ਚੌਥੇ ਚੌਥੇ ਰਿਜ਼ਲਟ ਆਇਆ, ਇੱਕ ਸੌ ਅਠਵੰਜਾ ਬੱਚੇ ਸਰਕਾਰੀ ਸਕੂਲਾਂ ਦੇ ਜੇਈ ਦਾ ਮੇਨ ਟੈਸਟ ਪਾਸ ਕਰ ਗਏ। ਜੇਈ ਦਾ ਪਹਿਲੀ ਵਾਰ ਹੋਇਆ ਇਹ। ਸੋ ਸਾਡੇ ਸਕੂਲ ਬਣ, ਹਸਪਤਾਲ ਬਣ, ਬਿਜਲੀ ਦਾ ਬਿੱਲ ਮਾਫ ਹੈ। ਵੀਰੋ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ। ਸਾਡੇ ਕੋਲੇ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ, ਇੱਕ ਮਹੀਨੇ ਦਾ। ਨਹੀਂ, ਪਹਿਲਾਂ ਇਹਨਾਂ ਦਿਨਾਂ 'ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਤਿੰਨ ਦਿਨ ਕਾ ਕੋਇਲਾ ਬਚਾ, ਸਿਰਫ ਢਾਈ ਦਿਨ ਕਾ ਕੋਲਾ ਬਚਾ। ਇਹ ਜਿਹੀਆਂ ਖਬਰਾਂ ਹੁਣ ਨਹੀਂ ਆਉਣੀਆਂ ਵੀਰੋ। ਹਾਂ, ਮਹੀਨੇ ਦਾ ਵੀਰੋ ਬਿਜਲੀ ਆਮ ਹੈ ਔਰ ਨਾਲ ਇਹ ਵੀ ਹੈ, ਦਿਨੇ ਬਿਜਲੀ ਸਾਡੀ ਸੋਲਰ ਵਾਲੀ ਚੱਲਦੀ ਹੈ, ਰਾਤ ਨੂੰ ਪੰਜਾਬ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ, ਬੰਗਲੌਰ ਨੂੰ ਬਿਜਲੀ ਵੇਚਦੇ ਹਾਂ। ਪਿਛਲੇ ਪਿਛਲੇ ਚਾਲੀ ਦਿਨਾਂ 'ਚ ਇੱਕ ਸੌ ਅੱਠ ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਆਪਾਂ ਕਮਾ ਰਹੇ ਹਾਂ।
ਜੇ ਜੇ ਲਾਣੇਦਾਰ ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ, ਕਰਜ਼ਾ ਵੀ ਨਹੀਂ ਚੜਨ ਦੇਣਾ ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ। ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ। ਜੇ ਲਾਣੇਦਾਰ ਇਹ ਧਾਰ ਲੈ ਤਾਂ ਕੰਮ ਹੋ ਸਕਦਾ। ਤੁਸੀਂ ਮੈਨੂੰ ਆਪਣਾ ਮੁਖੀਆ ਚੁਣਿਆ, ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ, ਮੈਂ ਇਕੱਲਾ ਫੈਸਲੇ ਨਹੀਂ ਲੈਂਦਾ। ਮੈਂ ਲੋਕਾਂ ਨੂੰ ਪੁੱਛਦਾ ਵੀ ਇਹਦਾ ਕੀ ਫਾਇਦਾ ਹੈ, ਆਹ ਟੋਲ ਟੋਲ ਪਲਾਜ਼ੇ ਬੰਦ ਕਰ ਦਈਏ, ਆਹ ਨੌਕਰੀਆਂ ਹੋਰ ਦੇ ਦਈਏ, ਆਹ ਹਸਪਤਾਲ ਖੋਲ ਦਈਏ, ਆਮ ਆਦਮੀ ਕਲੀਨਿਕ ਖੋਲ ਦਈਏ, ਆਹ ਸਕੂਲਾਂ ਨੂੰ ਅਪਗ੍ਰੇਡ ਕਰ ਦਈਏ। ਬਸ ਤੁਸੀਂ ਇੱਕ ਵਾਰੀ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ, ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ। ਚਾਰ ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇ ਜਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ, ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਨੇ ਦੀ ਚਿੜੀ ਬਣੂਗਾ, ਤੁਹਾਡੇ ਸਾਹਮਣੇ ਬਣੂਗਾ। ਦੋਨੇ ਹੱਥ ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਆ ਇੱਥੇ ਨੇ ਆਲੇ ਦੁਆਲੇ ਇਹਨਾਂ ਦੇ ਘਰ, ਥੋੜਾ ਜਿਹਾ ਹੋਰ ਚੱਕ ਦੋ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਹੱਲ ਜਾਣ। ਇਨਕਲਾਬ।